ਉਹ ਬਰਬਾਉਰਾ ਹਰ ਰੱਬਾ ਜਦੋਂ ਤੁਮੇ ਮਰਨਾ ਲਗੇ ਡਰ ਦੀ ਬਾ ਅੱਲਾਹ ਬੋਲੀਆ ਡਰ ਦੀ ਬਾ ਅੱਲਾਹ ਬੂਰ ਕਰਿਆ ਫਲਾਈ ਸੀ ਉਹ ਮੌਲਾ ਨਾ ਕਰਿਆ ਫਲਾਈ ਸੀ ਉਹ ਮੌਲਾ ਨਫਰ ਬਣੀ ਕਰਿਆ ਬਰਨਾਈ ਸੀ ਉਹ ਮੌਲਾ ਮਾਬੂਦ ਤਮਰ ਕਲਾ ਮੰਨਦੇ ਪਰਿ ਨਹੀਂ ਤਮਰ ਹੁਕਮ ਅਮਨਨ ਕਰਿਆ ਫਲਾਈ ਸੀ ਮਾਬੂਦ ਰੇ ਮਾਫ ਕਰਿਆ ਗਾ

আমার মাওরাত মাওদার বঙ্গারটাকে সাজ যাচ্ছে কোনো দেরি করে না